ਪੰਜਾਬ ਦੇ ਸੱਭਿਆਚਾਰ ਨੂੰ ਬਚਾਉਣ ਦੇ ਮਕਸਦ ਨਾਲ ਬਣਾਈ ਜਾਵੇਗੀ ਨਵੀਂ ਸੱਭਿਆਚਾਰ ਨੀਤੀ। ਸੱਭਿਆਚਾਰ ਤੇ ਸੈਰ ਸਪਾਟਾ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਕੀਤਾ ਐਲਾਨ। ਕਿਹਾ, ਨਵੀਂ ਨੀਤੀ ਬਣਾਉਣ ਦੇ ਲਈ ਸਾਹਿਤਕ ਹਸਤੀਆਂ, ਕਲਾਕਾਰਾਂ ਅਤੇ ਵਿਦਵਾਨਾਂ ਦੇ ਨਾਲ ਕੀਤੀ ਜਾਵੇਗੀ ਵਿਚਾਰ। ਚੰਡੀਗੜ੍ਹ ਵਿੱਚ ਕੈਬਨਿਟ ਮੰਤਰੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਹਿਤਕਾਰ ਸੁਰਜੀਤ ਪਾਤਰ, ਕਲਾਕਾਰ ਜੱਸੀ ਜਸਵੀਰ, ਗੁਰਪ੍ਰੀਤ ਸਿੰਘ ਵੜੈਚ, ਪੰਮੀ ਬਾਈ ਤੇ ਸਤਿੰਦਰ ਸਰਤਾਜ ਹੋਏ ਸ਼ਾਮਲ। ਨੀਤੀ ਦਾ ਖਰੜਾ ਬਣਾ ਕੇ ਮੁੱਖ ਮੰਤਰੀ ਦੇ ਸਾਹਮਣੇ ਕੀਤਾ ਜਾਵੇਗਾ ਪੇਸ਼। ਕੰਢੀ ਏਰੀਆ ਦੇ ਵਿੱਚ ਫਿਲਮ ਸਿਟੀ ਬਣਾਉਣ ਤੇ ਵੀ ਕੀਤੀ ਗਈ ਚਰਚਾ।
ਸੋ ਅਸੀਂ ਪ੍ਰਪੋਜ਼ਲ ਬਣਾਵਾਂਗੇ, ਸਰਕਾਰਾਂ ਲੈਜਿਸਲੇਸ਼ਨ ਵੀ ਲਿਆ ਸਕਦੀਆਂ ਨੇ, ਸਰਕਾਰਾਂ ਫਿਊਚਰ ਦੇ ਲਈ ਪਲਾਨ ਵੀ ਕਰ ਸਕਦੀਆਂ ਨੇ, ਲੇਕਿਨ ਜੇ ਕੋਈ ਫਿਲਮ ਸਿਟੀ ਬਣਾਵਾਂਗੇ ਤੇ ਘੱਟ ਤੋਂ ਘੱਟ ਸੌ ਏਕੜ ਦੀ ਬਣਾਵਾਂਗੇ। ਇਹ ਤੁਸੀਂ ਲਿਖ ਲਓ ਮੇਰੀ ਗੱਲ। ਔਰ ਇਹ ਨਹੀਂ ਕਿ ਅਸੀਂ ਕੋਈ ਪੰਜ ਸਾਲ ਲਈ ਬਣਾਵਾਂਗੇ, ਅਗਲੇ ਪੰਜਾਹ ਸਾਲ ਦੇ ਲਈ ਪਲਾਨ ਕਰਾਂਗੇ, ਅਗਲੇ ਸੱਤਰ ਸਾਲ ਲਈ ਪਲਾਨ ਕਰਾਂਗੇ। And this is a promise to you, it is a promise to you ਕਿ ਜੋ ਪੰਜਾਹ ਸੱਠ ਸਾਲਾਂ 'ਚ ਨਹੀਂ ਕਰ ਸਕੇ ਕੈਪਟਨ ਸਰਕਾਰ ਦੇ ਦੌਰਾਨ, ਅਸੀਂ ਆਪਣੇ ਕਲਚਰ ਦੀ ਰਖਵਾਲੀ ਕਰਾਂਗੇ ਔਰ ਇੱਕ ਕਲਚਰ ਦੀ ਪਾਲਿਸੀ ਪੱਕੀ ਲਾਜ਼ਮ ਬਣਾਵਾਂਗੇ। ਦੇਖੋ, ਜਦੋਂ ਚੀਫ ਮਿਨਿਸਟਰ ਸਾਹਿਬ ਕੋਲ ਲਿਜਾਵਾਂਗੇ, ਕੋਈ ਨਿਰਣੈ ਹੋਣਾ ਹੋਵੇ ਨਾ, ਉਦੋਂ ਲੈ ਕੇ ਜਾਈਦਾ, ਫਿਰ ਅਸੀਂ ਉਹਨੂੰ ਕੈਬਨਿਟ 'ਚ ਵੀ ਪਾ ਸਕਦੇ ਹਾਂ, ਫਿਰ ਉਹਨੂੰ ਕੋਈ ਲੈਜਿਸਲੇਸ਼ਨ ਕਰਨੀ ਹੋਵੇ ਉਹ ਵੀ ਕਰ ਸਕਦੇ ਹਾਂ। ਸਰਕਾਰਾਂ ਕੋਲ ਤਾਕਤ ਹੁੰਦੀ ਹੈ, ਲੇਕਿਨ ਇੱਕ ਖਾਕਾ, ਇੱਕ ਪਲਾਨ, ਇੱਕ ਰੋਡ ਮੈਪ ਬਹੁਤ ਜ਼ਰੂਰੀ ਹੈ।
ਮੇਰੀ ਗੱਲ ਹੁਣ ਸੁਣੇਗਾ ਕੋਈ ਉੱਗਦਾ ਬੀਜ ਸ਼ਾਇਦ, ਜੰਗਲ ਤਾਂ ਹੁਣ ਹਵਾ ਦੀ ਸਾਜ਼ਿਸ਼ 'ਚ ਰਲ ਗਿਆ ਹੈ। ਕਿ ਜੋ ਕੁਝ ਵੀ ਅਸੀਂ ਬਣਾ ਲਿਆ ਰਲ ਮਿਲ ਕੇ ਪੰਜਾਬ ਦਾ, ਕਿ ਹੁਣ ਇਹਨੂੰ ਬਦਲਣ ਲਈ ਸਾਨੂੰ ਸਭ ਤੋਂ ਪਹਿਲਾਂ ਜਿਹੜੇ ਆਪਣੇ ਬੱਚਿਆਂ ਵੱਲ ਬਹੁਤ ਧਿਆਨ ਦੇਣਾ ਪਊਗਾ ਕਿ ਬੱਚਿਆਂ ਨੂੰ ਅਸੀਂ ਕਿਸ ਤਰ੍ਹਾਂ ਸੰਭਾਲ ਸਕਦੇ ਹਾਂ।
ਨਸ਼ਿਆਂ ਦੇ ਖਿਲਾਫ ਮੋਗਾ ਦੇ ਪਿੰਡ ਦੌਲੇਵਾਲਾ ਦੇ ਵਿੱਚ ਸਵੇਰੇ ਚਾਰ ਵਜੇ ਪੁਲਿਸ ਦਾ ਵੱਡਾ ਸਰਚ ਆਪਰੇਸ਼ਨ। ਕਰੀਬ ਦੋ ਸੌ ਪੁਲਿਸ ਮੁਲਾਜ਼ਮਾਂ ਨੇ ਪਿੰਡ ਦੇ ਜ਼ਿਆਦਾਤਰ ਘਰਾਂ ਦੇ ਵਿੱਚ ਕੀਤੀ ਰੇਡ। ਪਿੰਡ ਵਾਸੀਆਂ ਦੇ ਮੁਤਾਬਕ ਕੁਝ ਲੋਕਾਂ ਨੂੰ ਲਿਆ ਗਿਆ ਹਿਰਾਸਤ ਵਿੱਚ। ਸੌ ਤੋਂ ਵਧੇਰੇ ਮੋਟਰਸਾਈਕਲ, ਕੁਝ ਕਾਰਾਂ ਤੇ ਲੋਕਾਂ ਦੇ ਘਰਾਂ ਬਾਹਰ ਲੱਗੇ ਸੀਸੀਟੀਵੀ ਕੈਮਰੇ ਕੀਤੇ ਗਏ ਜ਼ਬਤ। ਸਰਚ ਆਪਰੇਸ਼ਨ ਦੇ ਵਿੱਚ ਮਿਲਿਆ ਕੀ, ਇਸ ਦਾ ਨਹੀਂ ਹੋ ਸਕਿਆ ਖੁਲਾਸਾ। ਨਸ਼ਾ ਤਸਕਰੀ ਦੇ ਲਈ ਬਦਨਾਮ ਦੌਲੇਵਾਲਾ ਪਿੰਡ ਦੇ ਦਸ ਫੀਸਦ ਘਰਾਂ ਦੇ ਵਿੱਚੋਂ ਕਿਸੇ ਨਾ ਕਿਸੇ ਉੱਤੇ ਦਰਜ ਹੈ ਨਸ਼ਾ ਤਸਕਰੀ ਦਾ ਪਰਚਾ।
ਜਨਰਲ ਸਰਚ ਆਪਰੇਸ਼ਨ ਸੀਗਾ, ਫੋਰਸ ਨੂੰ ਨਾਲ ਲੈ ਕੇ ਤੇ ਪਿੰਡ ਦੌਲੇਵਾਲ ਦੀ ਸਰਚ ਚੱਲ ਰਹੀ ਹੈ ਤੇ ਸਰਚ ਦੇ ਦਰਮਿਆਨ ਜੋ ਵੀ ਇਲੀਗਲ ਕੋਈ ਚੀਜ਼ ਜਾਂ ਕੁਝ ਵੀ ਮਿਲੇਗਾ, ਉਸ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਅਜੇ ਚੱਲ ਰਹੀ ਹੈ, ਸਰਚ ਆਪਰੇਸ਼ਨ ਚੱਲ ਰਿਹਾ। ਸਰਚ ਤੋਂ ਕੰਪਲੀਟ ਹੋਣ ਤੋਂ ਬਾਅਦ ਹੀ ਕੁਝ ਦੱਸ ਪਾਵਾਂਗੇ ਵੀ ਕੀ ਹੈ।
ਸਾਈਕਲ ਮੋਟਰ ਘਰਾਂ 'ਚ ਕੱਢ ਕੱਢ ਕੇ ਲੈ ਗਏ ਨੇ।
ਕੋਈ ਬੰਦੇ ਵੀ ਲੈ ਗਏ ਆ?
ਬੰਦੇ ਆਹੋ, ਹੁਣ ਆਪਾਂ ਤਾਂ ਇੱਥੇ ਬੈਠਣ ਕੀ ਤਾਂ ਸਾਰਿਆਂ ਘਰਾਂ ਇੱਧਰ ਪੰਜ ਸੱਤ ਇੱਧਰੋਂ ਲੈ ਗਏ ਨੇ, ਉੱਧਰੋਂ ਬੜੇ ਫੜ ਕੇ ਲੈ ਗਏ ਨੇ।
ਕਿੰਨੇ ਕੁ ਬੰਦੇ ਬੁੜੀਆਂ ਲੈ ਕੇ ਗਏ ਹੋਣਗੇ ਗ੍ਰਿਫਤਾਰ ਕਰਕੇ, ਪਤਾ ਕੁਛ?
ਬੁੜੀਆਂ ਤਾਂ ਨਹੀਂ, ਬੰਦੇ ਮੇਰੇ ਹਿਸਾਬ 'ਚ ਪੱਚੀ ਤੀਹ ਲੈ ਗਏ ਹੋਣਗੇ ਫੜ ਕੇ।
ਹਾਂਜੀ, ਤਲਾਸ਼ੀ ਵੀ ਲਈ ਸਰ। ਮੇਰੇ ਕੈਮਰੇ ਲੱਗੇ ਸੀ ਘਰੇ, ਕੈਮਰੇ ਵੀ ਪੱਟ ਕੇ ਲੈ ਗਏ ਨੇ ਤੇ ਜਿਹੜਾ ਪੀਸੀਓ ਮਗਰ ਵੀਡੀਓ ਵਾਲਾ ਹੁੰਦਾ ਉਹ ਵੀ ਲੈ ਗਏ ਨੇ। ਕਹਿੰਦਾ ਤੂੰ ਕੈਮਰੇ ਨਹੀਂ ਲਾਉਣੇ। ਮੈਂ ਕੋਈ ਉੱਦਾਂ ਦਾ ਕੰਮ ਕਰਦਾ ਵਾਂ ਤਾਂ ਹੀ ਏ, ਤੇ ਮੇਰੇ ਕੈਮਰੇ ਸਾਰੇ ਪੱਟ ਕੇ ਲੈ ਗਏ ਨੇ ਜੀ।
और क्या क्या ले गए गांव से?
ਸਰ, ਹੋਰ ਮੋਟਰਸਾਈਕਲ ਲੈ ਗਏ ਜੀ।
ਹੁਣ ਚੰਡੀਗੜ੍ਹ ਤੋਂ ਦਿੱਲੀ ਦਾ ਸਫ਼ਰ ਸਿਰਫ ਡੇਢ ਘੰਟੇ ਵਿੱਚ। ਰੇਲਵੇ ਵਿਭਾਗ ਜਲਦ ਸ਼ੁਰੂ ਕਰੇਗਾ ਦੋ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਵਾਲੀ semi high speed train. Route ਦੀ ਉਸਾਰੀ ਦੇ ਲਈ ਭਾਰਤ ਫਰਾਂਸ ਦੀ ਲਵੇਗਾ ਮਦਦ। ਪ੍ਰੋਜੈਕਟ ਉੱਤੇ ਪ੍ਰਤੀ ਕਿਲੋਮੀਟਰ ਛਿਆਲੀ ਕਰੋੜ, ਜਦਕਿ ਪੂਰੇ ਰੂਟ ਨੂੰ ਤਿਆਰ ਕਰਨ ਤੇ ਖਰਚ ਹੋਣਗੇ ਲਗਭਗ ਦਸ ਹਜ਼ਾਰ ਕਰੋੜ। ਮੌਜੂਦਾ ਵੇਲੇ ਸ਼ਤਾਬਦੀ ਦੇ ਨਾਲ ਦਿੱਲੀ ਚੰਡੀਗੜ੍ਹ ਦਾ ਸਫ਼ਰ ਤੈਅ ਕਰਨ ਲਈ ਲੱਗਦੇ ਨੇ ਸਾਢੇ ਤਿੰਨ ਘੰਟੇ। ਦੇਸ਼ ਦੁਨੀਆ ਦੇ ਵਿੱਚ ਸ਼ਰਧਾ ਭਾਵ ਦੇ ਨਾਲ ਮਨਾਇਆ ਗਿਆ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ। ਸ੍ਰੀ ਦਰਬਾਰ ਸਾਹਿਬ ਵਿਖੇ ਕਰਵਾਏ ਗਏ ਕਥਾ ਕੀਰਤਨ ਤੇ ਸਜਾਏ ਗਏ ਧਾਰਮਿਕ ਦੀਵਾਨ। ਦੂਰੋਂ ਦੂਰੋਂ ਪਹੁੰਚੀ ਸੰਗਤ ਨੇ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਕੀਤਾ ਯਾਦ। ਅਪ੍ਰੈਲ ਸੋਲਾਂ ਸੌ ਇੱਕੀ ਨੂੰ ਮਾਤਾ ਨਾਨਕੀ ਦੀ ਕੁੱਖੋਂ ਅੰਮ੍ਰਿਤਸਰ ਵਿੱਚ ਹੋਇਆ ਸੀ ਗੁਰੂ ਸਾਹਿਬ ਦਾ ਜਨਮ। ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੰਜਵੇਂ ਅਤੇ ਸਭ ਤੋਂ ਛੋਟੇ ਸੁਪੁੱਤਰ ਸਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਦਿਨ ਸੀ, ਇਸ ਕਰਕੇ ਅੱਜ ਜਿਹੜਾ ਵੇ ਇਹ ਅੰਦਰ ਜਲੌਰ ਸੱਜੇ ਹੋਏ ਸਨ। ਬਹੁਤ ਨਜ਼ਾਰਾ ਦੇਖਣ ਵਾਲਾ ਸੀ ਅਤੇ ਕਥਾ ਵੀ ਗੁਰੂ ਮਹਾਰਾਜ ਦੇ ਨਾਂ ਤੇ ਅੱਜ ਮਤਲਬ ਕੀਤੀ ਉਹਨਾਂ ਨੇ, ਜਿਹੜੀ ਕਿ ਸਾਰੇ ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ ਬਾਰੇ ਜੋ ਵੀ ਉਹਨਾਂ ਨੇ ਇਤਿਹਾਸ ਸੁਣਾਇਆ।
ਬਹੁਤ ਹੀ ਸੰਗਤ 'ਚ ਉਤਸ਼ਾਹ ਹੈ ਜੀ, ਬੜੀ ਉਤਸ਼ਾਹ ਨਾਲ ਸਤਿਗੁਰੂ ਸਾਰੀ ਸੰਗਤ ਤੋਂ ਸੇਵਾ ਲੈ ਰਹੇ ਨੇ। ਕੱਲ੍ਹ ਦੇ ਇੱਥੇ ਆਏ ਹੋਏ ਆ ਜੀ, ਅਖੰਡ ਪਾਠ ਸਾਹਿਬ ਆਰੰਭ ਕਰਵਾਏ ਨੇ ਤੇ ਬਹੁਤ ਹੀ ਖੁਸ਼ੀ ਹੋਈ ਇਸ ਸੰਗਤ ਦਾ ਉਤਸ਼ਾਹ ਵੇਖ ਕੇ ਔਰ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰ ਰਹੀ ਸਾਰੀ ਸੰਗਤ।
ਆਈਪੀਐਲ ਸੀਜ਼ਨ ਦਸ ਦੇ ਵਿੱਚ ਅੱਜ ਦੋ ਮੁਕਾਬਲੇ। ਪਹਿਲਾ ਮੈਚ ਮੁੰਬਈ ਇੰਡੀਅਨਸ ਅਤੇ ਗੁਜਰਾਤ ਲਾਇਨਸ ਦੇ ਵਿਚਾਲੇ ਮੁੰਬਈ ਦੇ ਵਾਨਖੇੜੇ ਸਟੇਡੀਅਮ ਦੇ ਵਿੱਚ ਹੋਵੇਗਾ ਮੁਕਾਬਲਾ। ਦੂਜਾ ਮੈਚ ਰਾਇਲ ਚੈਲੰਜਰਸ ਬੰਗਲੌਰ ਅਤੇ ਰਾਈਜ਼ਿੰਗ ਪੁਣੇ ਸੁਪਰ ਜਾਇੰਟਸ ਦੇ ਵਿਚਾਲੇ।